ਇੱਕ ਹਨੀ ਟ੍ਰੈਪ ਦੇ ਹਨੀ ਟ੍ਰੈਪ ਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਇੱਕ ਸੌ ਦਸ ਸਿਟੀ faridkot ਵਿੱਚ ਦਰਜ ਕੀਤਾ। ਇੱਕ ਮਦਈ ਸੀ ਸੰਦੀਪ ਕੁਮਾਰ, ਉਸ ਦੀ ਕੰਪਲੇਂਟ ਤੇ ਇਹ ਮੁਕੱਦਮਾ ਦਰਜ ਹੋਇਆ ਤੇ ਇਸ ਨੇ ਦੱਸਿਆ ਸੀ ਕਿ ਅਹ, ਜਿਹੜਾ ਮੈਨੂੰ ਦੀਪ ਕੁਮਾਰ ਤੇ ਨਿਰਮਲ ਸਿੰਘ, ਜਿਹੜਾ ਦੀਪ ਕੁਮਾਰ ਅਹ, faridkot ਦਾ ਹੈ ਤੇ ਜਿਹੜਾ ਨਿਰਮਲ ਸਿੰਘ ਉਰਫ ਪੰਮਾ, ਇਹ ਜਿਹੜਾ ਕੋਟਕਪੂਰੇ ਦਾ ਹੈ। ਤੇ ਜਦੋਂ ਅਹ, ਇਸ ਮੁਕ- ਮੁਕੱਦਮਾ ਦਰਜ ਹੋਣ ਤੇ ਅਸੀਂ ਨਿਰਮਲ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਜਿਹੜਾ ਇਹ ਆਪਣੇ ਆਪ ਨੂੰ ਅਹ, ਇੱਕ ਪ੍ਰੈਸ ਰਿਪੋਰਟਰ ਦੱਸਦਾ ਸੀ, ਉਹ ਕਿਉਂਕਿ ਹਨੀ ਟ੍ਰੈਪ ਦੇ ਵਿੱਚ ਇਹ ਇਸ ਦੀ ਜਿਹੜੀ ਪ੍ਰੈਸ ਦਾ ਆਦਾ ਨਾਂ ਵਰਤਦਾ ਸੀਗਾ, ਕਿਉਂਕਿ ਜਿਹੜਾ ਅਮ, ਉਸ ਟਾਈਮ ਬੰਦਾ ਫਸਿਆ ਹੁੰਦਾ ਸੀ, ਇਹਨਾਂ ਟ੍ਰੈਪ ਦੇ ਵਿੱਚ ਆਇਆ ਹੁੰਦਾ ਸੀ, ਉਹ ਇਸ ਚੀਜ਼ ਤੋਂ ਹੀ ਡਰ ਜਾਂਦਾ ਸੀ। ਤੇ ਇਹ ਸਾਡੀ ਹੁਣ ਅ, ਜਿਹੜੀ ਬੇਸਿਕ ਪੁੱਛਗਿੱਛ 'ਚ ਇਹਨੇ ਦੱਸਿਆ ਵੀ ਮੈਂ ਅਸੀਂ ਹੁਣ ਤੱਕ ਪੰਜ ਜਣਿਆਂ ਤੇ ਅਸੀਂ ਹਨੀ ਟ੍ਰੈਪ ਲਗਾ ਚੁੱਕੇ ਹਾਂ। ਤੇ ਇਹ ਇਹਨਾਂ ਨੇ ਇੱਕ faridkot ਵਿਖੇ ਘਰ ਚੁਣਿਆ ਹੋਇਆ ਸੀਗਾ ਤੇ ਜੇ ਅ, ਕਿਉਂਕਿ ਇਸ ਦੇ ਵਿੱਚ ਅਸੀਂ ਤਿੰਨ ਨਾਮਲੂਮ ਬੰਦਿਆਂ ਤੇ ਵੀ ਮੁਕੱਦਮਾ ਦਰਜ ਕੀਤਾ ਤੇ ਅਸੀਂ ਇਸ ਦੇ ਵਿੱਚ ਲੈ ਕੇ ਆਵਾਂਗੇ ਜਿਹੜੇ ਇਹਨਾਂ ਨਾਲ ਜਿਹੜੀਆਂ ਲੇਡੀਜ਼ ਹੁੰਦੀਆਂ ਸੀ ਉਹ ਕਿਹੜੀਆਂ ਸੀ, ਕਿਉਂਕਿ ਅੱਗੇ ਸਾਡੇ ਅ, ਅੱਜ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਨਾ ਤੇ ਉਸ ਤੋਂ ਬਾਅਦ ਇਸ ਤੇ ਪੁੱਛਗਿੱਛ ਕਰਾਂਗੇ।
ਦਾ ਸ਼ਿਕਾਇਤਕਰਤਾ ਵੱਲੋਂ ਕਿਸ ਤਰ੍ਹਾਂ ਦੀ ਸ਼ਿਕਾਇਤ ਦਰਜ ਕਰਾਈ ਗਈ ਸੀ?
ਉਸਨੇ ਦੱਸਿਆ ਵੀ ਮੇਰੇ ਇੱਕ ਕੰਮ ਵਾਲੀ ਲੱਗੀ ਹੋਈ ਸੀ ਤੇ ਉਸ ਦੇ ਸਬੰਧ ਵਿੱਚ ਵੀ ਇਹ ਜਿਹੜਾ ਬੰਦੇ ਉਹ ਉਹਨੇ ਕੰਪਲੇਂਟ ਕਰਤੀ ਅ, ਵੀ ਮੇਰੇ ਨਾਲ ਰੇਪ ਕੀਤਾ ਤੇ ਉਸ ਤੋਂ ਬਾਅਦ ਵਿੱਚ ਇਹ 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 ਇਹਦੇ ਟੱਚ ਵਿੱਚ ਸੀਗਾ ਜਿਹੜਾ ਅ, ਨਿਰਮਲ ਵੀ ਫੜਿਆ ਤੇ ਦੀਪਕ ਸਿੰਘ ਤੇ ਉਹ ਹਾਂ, ਲੇਡੀ ਟੱਚ ਸੀ।
ਲੇਡੀ ਲੇਡੀ
ਉਹ ਫਿਰ ਇਸ ਤਰ੍ਹਾਂ ਦੀ ਟਰੈਪ ਬਣਾ ਲੈਂਦੇ ਵੀ ਸਾਨੂੰ ਕੰਪਲੇਂਟ ਆ ਗਈ ਵੀ ਇਹ ਤੇ ਤੇ ਅ, ਬਲਾਤਕਾਰ ਦਾ ਮੁਕੱਦਮਾ ਦਰਜ ਕਰਾਉਣ ਲੱਗੀ ਹੈ ਤੇ ਜੇ ਤੂੰ ਆਪਦਾ ਬਚਾਅ ਕਰਨਾ ਤੇ ਅਸੀਂ ਤੇਰਾ ਵਿੱਚ ਪੈ ਕੇ ਨਿਬੇੜ ਦਿੰਦੇ।
ਕੋਈ ਪੈਸੇ ਵੀ ਲਏ ਗਏ ਜਾਂ ਨਹੀਂ?
ਹਾਂ, ਜਦੋਂ ਇਹ ਇਸ ਤੋਂ ਦਸ ਹਜ਼ਾਰ ਰੁਪਈਆ ਲੱਗਿਆ ਲੈ ਲਿਆ ਸੀ ਤੇ ਮੋਬਾਈਲ ਇਹਦਾ ਖੋਲਿਆ ਸੀਗਾ ਮਦਈ ਦਾ।
ਕਿੰਨੀ ਮੰਗ ਮੰਗ- ਮੰਗ ਕਿੰਨੀ ਕਰ ਰਹੇ ਸੀ?
ਤੇ ਇਸ ਤੋਂ ਲੱਖ ਰੁਪਈਏ ਦੀ ਮੰਗ ਕਰ ਰਹੇ ਸੀਗੇ ਤੇ ਉਹ ਫਿਰ ਉਸ ਟਾਈਮ ਟਰੈਪ ਲਾ ਕੇ ਤੇ ਇਸ ਤੋਂ ਇਹਨੂੰ ਫੜਿਆ।
ਅਹ ਸਰ, ਇਹਦਾ ਦੂਸਰਾ ਸਾਥੀ ਵੀ ਗ੍ਰਿਫਤਾਰ ਹੋ ਚੁੱਕਿਆ ਕਿ?
ਨਹੀਂ, ਅਜੇ ਅ- ਸਾਡੇ ਕੋਲ ਸਿਰਫ ਨਿਰਮਲ ਸਿੰਘ ਜਿਹੜਾ ਜਿਹੜਾ ਆਪਣੇ ਆਪ ਨੂੰ ਪ੍ਰੈਸ ਰਿਪੋਰਟਰ ਦੱਸਦਾ ਸੀਗਾ ਤੇ ਇਹ ਗ੍ਰਿਫਤਾਰ ਕੀਤਾ ਤੇ ਇਹਨੂੰ ਅੱਜ ਕੋਰਟ ਵਿੱਚ ਪੇਸ਼ ਕਰ ਰਹੇ ਹਾਂ। ਤੇ ਅ, ਅ, ਜਦੋਂ ਵੀ ਹਨੀ ਟ੍ਰੈਪ ਦੇ ਵਿੱਚ ਅਮ, ਆਪਦਾ ਨਾਂ ਯੂਜ਼ ਕਰਦਾ ਸੀਗਾ ਤੇ ਐਜ਼ ਏ ਪ੍ਰੈਸ ਰਿਪੋਰਟਰ ਕਹਿ ਦਿੰਦਾ ਸੀ ਮੈਂ ਪ੍ਰੈਸ ਵਾਲਾ, ਮੈਂ ਤੁਹਾਡਾ ਬਚਾਅ ਕਰ ਦਿੰਦਾ। ਮੈਂ ਇਹਨਾਂ ਨੇ ਇੱਕ ਇਹ ਚਾਰ ਪੰਜ ਜਣਿਆਂ ਦੇ ਗਰੋਹ ਵਿੱਚ ਕੋਈ ਲੇਡੀਜ਼ ਵੀ ਹੈਗੀਆਂ ਨੇ।